ਕੋਲ ਜਾ ਕੇ ਕਵੇ ਹੀ ਨਾ ਕਿ ਮੈਂ ਬਿਮਾਰ ਹਾਂ, ਪਰ ਜੇ ਜਾ ਕੇ ਡਾਕਟਰ ਸਾਹਿਬ ਨੂੰ ਗੱਲ ਹੀ ਨਾ ਸੁਣਾਏ ਢੰਗ ਦੀ। ਮੈਂ ਸੁਣ ਰਿਹਾ ਸੀ ਕਿ ਇੱਕ ਮਾਈ ਡਾਕਟਰ ਕੋਲ ਗਈ, ਡਾਕਟਰ ਸਾਹਿਬ, ਇਹ ਮੇਰੇ ਸਿਰ ਤੋਂ ਕੁਝ ਟਰੰਗ ਟਰੰਗ ਹੁੰਦਾ ਹੈ ਤੇ ਮੇਰੀ ਛਾਤੀ ਤੇ ਕੁਝ ਟਰੰਗ ਟਰੰਗ ਹੁੰਦਾ ਹੈ ਤੇ ਇੱਥੇ ਆਂਦਰਾਂ ਵਿੱਚ ਕੁਝ ਟਰੰਗ ਟਰੰਗ ਹੁੰਦਾ ਹੈ। ਹੁਣ ਡਾਕਟਰ ਵਿਚਾਰਾ ਸੋਚੇ, ਮਾਤਾ ਨੂੰ ਪਤਾ ਨਹੀਂ ਕੀ ਬਿਮਾਰੀ ਹੈ। ਹੁਣ ਡਾਕਟਰ ਸਿੰਪਟਮਸ ਕੋਈ ਕਲੀਅਰ ਨਹੀਂ ਹੈ। Unless you tell to the doctor what problem you have, doctor cannot give you any ਦਵਾਈ. Maybe he is gold medalist. Doctor ਪੂਰਾ ਸਤਗੁਰ, ਸਤਗੁਰ ਮੇਰਾ ਵੈਦ ਗੁਰੂ ਗੋਬਿੰਦ ਹੈ। ਇਹ ਸਾਡੇ ਸਿੰਪਟਮਸ ਸਾਨੂੰ ਸਮਝਾਉਂਦਾ ਹੈ, ਤੇਰੇ ਅੰਦਰ ਇਹ ਗੁਣ ਨੇ, ਰਿਲੇਟ ਕਰਕੇ ਦੇਖ, ਜੇ ਹੈ ਨੇ ਤਾਂ ਚੰਗਾ, ਮੈਂ ਤੈਨੂੰ ਦਵਾਈ ਦੇਣਾ। ਪਰ ਅਸੀਂ ਤੇ ਬਿਮਾਰ ਸਮਝਦੇ ਹੀ ਨਹੀਂ ਆਪਣੇ ਆਪ ਨੂੰ। ਹੁਣ ਜਦੋਂ ਬਿਮਾਰ ਸਮਝਣਾ ਹੈ, ਆਪਣੀ ਇਸ ਵਿਖਿਆ ਵਾਲੀਆਂ ਸਾਰੀਆਂ ਗੱਲਾਂ ਨੂੰ ਸਮਝਣਾ ਹੈ, ਤਾਂ ਸਮਝਣਾ ਪਏਗਾ ਬਿਖ ਸੇ ਅੰਮ੍ਰਿਤ ਕਿਵੇਂ ਬਣੀਦਾ। ਬਿਖਵਾਤ ਮੈਂ ਪੜ੍ਹ ਰਿਹਾ ਸੀ, ਉਹ ਗੱਲਬਾਤ ਜੋ ਬਿਲਕੁਲ ਤਬਾਹ ਕਰ ਦਿੰਦੀ ਹੈ, ਉਹਨੂੰ ਬਿਖਵਾਤ ਕਹਿੰਦੇ ਨੇ। ਅਸੀਂ ਅੱਜ ਬਿਖਿਆਸ ਸਮਝਿਆ, ਅਸੀਂ ਬਿਖੀਅਨ ਸਮਝਿਆ, ਅਸੀਂ ਬਿਖੂ ਸਮਝਿਆ, ਅਸੀਂ ਬਿਖਵਾਤ, ਬਿਖਵਾਤ ਵਾਲੀ ਗੱਲ, ਅਸੀਂ ਬਿਖੂ ਗ੍ਰਹਿ ਸਾਕਤ 36 ਪ੍ਰਕਾਰ ਤੇ ਬਿਖੂ ਸਮਾਨ। ਸਾਕਤ ਦੇ ਘਰ ਵਿੱਚ 36 ਪ੍ਰਕਾਰ ਦਾ ਭੋਜਨ ਵੀ ਨਾ ਜ਼ਹਿਰ ਦੇ ਸਮਾਨ ਹੈ। ਕਿਉਂ? ਕਿਉਂਕਿ ਸਾਕਤ ਨਾਲ ਬਹਿ ਕੇ ਤੂੰ ਮਾੜੀਆਂ ਗੱਲਾਂ ਸਿੱਖੇਗਾ। ਬਿਖੂ ਸਮਾਨ ਤੇਰਾ ਜੀਵਨ ਜ਼ਹਿਰ ਘੁਲ ਜਾਏਗਾ, ਅੰਤਕਾਲ ਬਣ ਜਾਏਗਾ ਤੇਰਾ ਜੀਵਨ, ਮਰ ਜਾਏਗਾ ਉਸੇ ਵੇਲੇ, ਜੀਂਦੇ ਜੀ ਲਾਸ਼ ਕੀ ਅਰਥੀ ਕੀ ਸ਼ਈਆ ਪੇ ਲੇਟ ਜਾਏਗਾ ਅਗਰ ਤੂੰ ਸਾਕਤ ਦੇ ਨਾਲ 36 ਪ੍ਰਕਾਰ ਦੇ ਭੋਜਨ ਖਾ ਕੇ। ਅੱਜ ਅਸੀਂ ਰਾਤੀ ਉਹਨਾਂ ਦੇ ਨਾਲ ਰੋਟੀ ਖਾ ਕੇ ਆਏ ਸਾਕਤ ਦੇ ਨਾਲ, ਪਰ ਨਾਲ ਆਪਣੀ ਮੌਤ ਦਾ ਪਰਵਾਨਾ ਬਿਖੂ ਜ਼ਹਿਰ ਲੈ ਕੇ ਆ ਗਏ। ਉੱਥੋਂ ਮਾੜੀਆਂ ਗੰਦੀਆਂ ਚੀਜ਼ਾਂ ਦੇਖ ਆਏ, ਮਾੜੀਆਂ ਗੰਦੀਆਂ ਚੀਜ਼ਾਂ ਬੱਚਿਆਂ ਨੂੰ ਦਿਖਾਏ, ਵਹੁਟੀ ਨੂੰ ਵੀ ਦਿਖਾਏ, ਔਰ ਉੱਥੇ ਡਾਂਸ ਕਰਕੇ ਸਾਰਾ ਜ਼ਹਿਰ ਲੈ ਕੇ ਆ ਗਏ। ਗ੍ਰਹਿ ਸਾਕਤ 36 ਪ੍ਰਕਾਰ ਤੇ ਬਿਖੂ ਸਮਾਨ, ਉਹ ਜ਼ਹਿਰਾਂ ਦੇ ਸਮਾਨ ਨੇ। ਬਿਖੈ ਬਿਖੈ ਕੀ ਬਾਸਨਾ ਤਜੀ ਨਾ ਜਾਈ, ਬਿਖੈ ਬਾਚ ਅਰ ਰਾਚ ਸਮਝ ਮਨ ਬਉਰਾ ਰੇ। ਓਏ ਮੇਰੇ ਮਨ, ਤੂੰ ਸਮਝ ਬੌਰਾ ਹੋਇਆ ਹੋਇਆ ਹੈ। ਹੁਣ ਇਸ ਨੂੰ ਗੁਰੂ ਪਾਤਸ਼ਾਹ ਕਹਿੰਦੇ ਨੇ, ਇਹਨਾਂ ਵਿਖਿਆ ਤੋਂ ਕਿਵੇਂ ਬਚੀਦਾ ਹੈ? ਸੋਈ ਸਤਿਗੁਰ ਪੁਰਖ ਹੈ ਜਿਨ ਪੰਜੇ ਦੂਤ ਕੀਤੇ ਵਸ ਛਿੱਕੇ। ਜਿਸ ਨੇ ਮੇਰੇ ਪੰਜ ਜਿਹੜੇ ਮੇਰੇ ਦੂਤ ਸੀ, ਮੇਰੇ ਇੱਥੋਂ, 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 ਅੱਖ, ਨੱਕ, ਕੰਨ, ਜੇਬਾ, ਤਵਚਾ, ਇਹ ਸਾਰੇ ਸਰੀਰ ਦੇ ਜਿਤਨੇ ਵੀ ਇੰਦਰੀਆਂ ਨੇ, ਖਾਸ ਤੌਰ ਤੇ ਮੋਸਟ ਐਕਟਿਵ ਇੰਦਰੀਆਂ ਕਾਊਂਟ ਕੀਤੀਆਂ ਜਾਂਦੀਆਂ। ਦੋ ਅੱਖਾਂ, ਦੋ ਨੱਕ, ਚਾਰ ਹੋ ਗਏ, ਦੋ ਕੰਨ ਛੇ, ਇੱਕ ਇਹ ਮੂੰਹ ਸੱਤ। ਇਹ ਸੱਤ ਜਿਹੜੀਆਂ ਸਾਡੀਆਂ ਮੂੰਹ ਨੂੰ ਵੀ, ਜੀਭ ਨੂੰ ਵੀ ਉੱਥੇ ਕਾਊਂਟ ਕੀਤਾ ਜਾਂਦਾ ਹੈ ਔਰ ਸਾਡੀ ਇੰਦਰੀ ਨੂੰ ਵੀ ਕਾਊਂਟ ਕੀਤਾ ਜਾਂਦਾ ਹੈ, ਸਾਡੇ ਸੈਕਸ਼ੂਅਲ ਆਰਗਨ ਨੂੰ। ਤੇ ਇਹਨਾਂ ਸੱਤਾਂ ਨੂੰ ਆਮ ਤੌਰ ਤੇ ਕੋਟ ਕੀਤਾ ਜਾਂਦਾ ਹੈ ਧਾਰਮਿਕ ਦੁਨੀਆ ਵਿੱਚ ਕਿ ਇਹ ਸੈਵਨ ਐਕਟਿਵ ਐਸੇ ਨੇ ਜਿਹੜੇ ਵਿਖਿਆ ਰਿਸੀਵ ਕਰਦੇ ਨੇ। ਇਹਨਾਂ ਦੇ ਐਂਟੇਨਾ ਵਿੱਚ ਚੰਗੇ ਚੰਗੇ ਧਾਰਮਿਕ ਚੈਨਲ ਨਹੀਂ ਆਉਂਦੇ ਨੇ, ਇਹਨਾਂ ਵਿੱਚ ਡਾਂਸ ਵਾਲੇ ਚੈਨਲ ਰਿਸੀਵ ਹੁੰਦੇ ਨੇ ਸਿਰਫ। ਇਹ ਸਾਡੇ ਸਾਰੇ ਜਿਤਨੇ ਇੰਦਰੀਆਂ ਨੇ, ਇਹਨਾਂ ਇੰਦਰੀਆਂ ਨੂੰ ਜਿਹੜਾ ਮੇਰਾ ਸਤਿਗੁਰ ਕਾਬੂ ਕਰ ਦੇਵੇ, ਉਹਨੂੰ ਸਤਿਗੁਰ ਪੁਰਖ ਕਹਿੰਦੇ ਨੇ। जिस मर्जी गुरु के पास जाओ, जिस मर्जी देहधारी गुरु के पास जाओ, जिस मर्जी मजहब को अपनाओ, जिस मर्जी धर्म के पास जाओ, हिंदू हो, मुसलमान हो, सिख हो, ईसाई हो, जैनी हो, बोधी हो, क्रिश्चियन हो, जो मर्जी हो, जहां मर्जी जाओ, जिसके पास मर्जी जाओ, जहां से तुम्हारे इंद्रियों को काबू करने वाला सच का मैसेज मिलता है तो ले लो, अदरवाइज तुम भटके हुए हो। जो मर्जी हो, जहां भी हो, भटके हुए हो। ਕਿਉਂਕਿ ਗੁਰੂ ਪਾਤਸ਼ਾਹ ਕਹਿੰਦੇ ਨੇ, ਸੋਈ ਸਤਿਗੁਰ ਪੁਰਖ ਹੈ ਜਿਨ ਪੰਜੇ ਦੂਤ ਕੀਤੇ ਵਸ ਛਿੱਕੇ। ਜੇ ਪੰਜੇ ਦੂਤ ਨਹੀਂ, ਕਾਮ ਕ੍ਰੋਧ ਲੋਭ ਹੰਕਾਰ ਕਾਬੂ ਆਏ, ਤਾਂ ਜਿੱਥੇ ਪਏ ਮਰਜੀ ਜਾਓ, ਭੀੜ ਜਿੰਨੀ ਮਰਜੀ ਪਈ ਹੋਵੇ, ਫਾਲੋਅਰ ਜਿਤਨੇ ਮਰਜੀ ਪਏ ਹੋਣ, ਤੂੰ ਠਗਾਇਆ ਗਿਆ। ਇਸ ਦੇਹੀ ਮੇਂ ਪੰਚ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਅਹੰਕਾਰਾ, ਅੰਮ੍ਰਿਤ ਲੂਟੈ ਮਨਮੁਖ ਨਹੀਂ ਬੂਝੈ, ਕੋਇ ਨਾ ਸੁਣੈ ਪੁਕਾਰਾ। ਜਿੰਨੀਆਂ ਮਰਜ਼ੀ ਅਰਦਾਸਾਂ, ਪ੍ਰਾਰਥਨਾ, ਕਥਾ ਕਰਾ ਲੋ, ਸੁਣ ਲੋ, ਕੋਈ ਪੁਕਾਰ ਸੁਣ ਹੀ ਨਹੀਂ ਰਿਹਾ, ਕਿਉਂਕਿ ਜਮਦੂਤ ਕਾਮ ਕ੍ਰੋਧ ਲੋਭ ਹੰਕਾਰ ਦੇ ਅੰਦਰ ਲੁੱਟਦੇ ਪਏ ਨੇ। ਜੇ ਬਿਨ ਸਤਿਗੁਰ ਸੇਵੇ ਆਪ ਗਣਾਇੰਦੇ, ਤਿਨ ਅੰਦਰ ਕੂੜ ਫਿੱਟੇ ਮੂੰਹ ਫਿੱਕੇ। ਜਿਹੜੇ ਸਤਿਗੁਰ ਦੀ ਮੱਤ ਨਹੀਂ ਲੈਂਦੇ ਨੇ ਔਰ ਆਪਣੇ ਆਪ ਨੂੰ ਬੜਾ ਸਿਆਣਾ ਸਮਝਦੇ ਨੇ, ਦੁਨੀਆ ਭਰ ਦੇ ਕਰਮ ਕਾਂਡ ਕਰਦੇ ਨੇ, ਭਾਵੇਂ ਉਹ ਕਰਮ ਕਾਂਡ ਪਾਠ ਪੜ੍ਹਿਓ ਔਰ ਵੇਦ ਵਿਚਾਰਿਓ ਵਾਲਾ ਹੋਵੇ, ਭਾਵੇਂ ਉਹ ਕਰਮ ਕਾਂਡ ਸਿਰਫ ਦੁਨਿਆਵੀ ਦੇਖਣ ਵਾਲੇ ਸੁਣਨ ਵਾਲੇ ਕੀਰਤਨ ਦਰਬਾਰ ਹੋਣ, ਭਾਵੇਂ ਉਹ ਕਰਮ ਕਾਂਡ ਕਿਸੇ ਤੀਰਥ ਸਥਾਨ ਤੇ ਨੰਗੇ ਪੈਰ ਚਿੱਲੀਏ ਕੱਟਣ ਵਾਲਾ ਹੋਵੇ, ਭਾਵੇਂ ਉਹ ਕਰਮ ਕਾਂਡ ਸਿਰਫ ਦਿਖਾਵੇ ਦਾ ਕੋਈ ਕਿਸੇ ਜਗ੍ਹਾ ਸੰਗਰਾਂਦ ਮੱਸਿਆ ਪੂਰਨਮਾਸ਼ੀ ਤੇ ਜਾਣ ਵਾਲਾ ਹੋਵੇ, ਜਿਤਨੇ ਵੀ ਦੁਨਿਆਵੀ ਕਰਮ ਕਾਂਡ ਨੇ, ਗੁਰੂ ਪਾਤਸ਼ਾਹ ਕਹਿੰਦੇ ਨੇ ਜੇ ਬਿਨ ਸਤਿਗੁਰ ਸੇਵੇ, ਸੱਚ ਨੂੰ ਨਹੀਂ ਸੁਣਿਆ, ਸੱਚ ਨੂੰ ਨਹੀਂ ਸੇਵਿਆ, ਤਾਂ ਆਪ ਗਣਾਇੰਦੇ, ਆਪਣੇ ਆਪ ਨੂੰ ਗਣਾਉਂਦਾ ਅਸੀਂ ਧਰਮੀ ਹਾਂ, ਹਮ ਪਹੁੰਚੇ ਹੋਏ ਹਾਂ। ਤਿਨ ਅੰਦਰ ਕੂੜ ਫਿੱਟ ਫਿੱਟ ਮੂੰਹ ਫਿੱਕੇ, ਉਹਦਾ ਜੀਵਨ ਫਿਟਕਾਰ ਯੋਗ ਬਣ ਜਾਂਦਾ, ਫਿੱਕਾ ਜੀਵਨ ਬਣ ਜਾਂਦਾ। ਉਹ ਇਹ ਬੋਲੇ ਕਿਸੇ ਨਾ ਭਾਵਨੀ, ਮੂੰਹ ਕਾਲੇ ਸਤਿਗੁਰ ਤੇ ਚੁੱਕੇ। ਸਤਿਗੁਰ ਤੇ ਚੁੱਕੇ ਮੀਨਸ ਜਿਹੜੇ ਚੁੱਕ ਗਏ, ਉਸ ਚੀਜ਼ ਨੂੰ ਲੈਣ ਤੋਂ ਥਿੜਕ ਗਏ, ਸੱਚ ਨੂੰ ਲੈਂਦੇ ਨਹੀਂ ਨੇ, ਉਹਨਾਂ ਨੂੰ ਕਿਸੇ ਦੀ ਗੱਲ ਪਸੰਦ ਹੀ ਨਹੀਂ ਆਉਂਦੀ। ਹੁਣ ਇਸ ਸ਼ਲੋਕ 'ਚ ਅੱਗੇ ਚੱਲੀਏ, ਕਹਿੰਦੇ ਨੇ ਬਿਖਿਅਨ ਸਿਉ ਕਾਹੇ ਰਚਿਓ। ਅਸੀਂ ਵਿਖਿਆ ਡਿਸਕਸ ਕੀਤਾ ਅਤੇ ਵਿਖਿਆ ਤੋਂ ਬਚਣ ਦਾ ਸਤਿਗੁਰ ਦਾ ਸੋਲੂਸ਼ਨ ਸਮਝਿਆ। ਹੁਣ ਵਿਖਿਅਨ ਤੋਂ ਬਾਅਦ ਨੈਕਸਟ ਆਇਆ ਰਚ। ਮੈਂ ਸੋਚਿਆ ਸੀ ਰਚ, ਰਚਨਾ, ਰਚਿਓ ਬੜੇ ਲਫ਼ਜ਼ ਪੜ੍ਹਦੇ ਹਾਂ, ਪਰ ਮੈਂ ਇਸ ਰਚ ਦੀ ਗਹਿਰਾਈ 'ਚ ਗਿਆ, ਪਤਾ ਲੱਗਾ ਇਹ ਰਚ ਸਿੰਧੀ ਦਾ ਲਫ਼ਜ਼ ਹੈ, ਸਿੰਧੀ ਬੋਲੀ 'ਚੋਂ ਆਇਆ ਰਚ। ਰਚ ਦਾ ਮਾਇਨਾ ਹੁੰਦਾ ਹੈ ਇੱਛਾ।
ਰਚਨਾ ਦਾ ਮਾਇਨਾ ਹੁੰਦਾ ਹੈ ਜਿਹੜੀ ਇੱਛਾ ਦਾ ਦਿਲ ਹੈ ਉਹਦੇ ਵਿੱਚ ਹਰ ਵੇਲੇ ਲੀਨ ਰਹਿਣਾ। ਕੱਲ੍ਹ ਸਵੇਰੇ ਐਗਜ਼ਾਮ ਹੈ, ਬੱਚਾ ਕਹ ਰਿਹਾ ਮੰਮੀ ਬੈਟ ਲੈ ਦੋ। ਰਾਤੀ ਸੌਣ ਲੱਗਿਆ ਸੋ ਜਾਣਾ, ਨਹੀਂ ਬੈਟ ਲੈ ਦੋ। ਦੁਕਾਨੇ ਨਹੀਂ ਖੁੱਲੀਆਂ, ਨਹੀਂ ਬੈਟ ਲੈ ਦੋ। ਇੱਛਾ ਹੈ ਬੈਟ ਦੀ, ਉਹਦੇ 'ਚ ਲੀਨ ਹੈ, ਰਚਿਆ ਹੋਇਆ ਹੈ। ਰਚਨਾ, ਰਚਿਆ ਹੋਇਆ। ਹਰ ਵੇਲੇ ਜਿਸ ਪਾਸੇ ਮਨ ਲੀਨ ਰਵੇ, ਜੋ ਇੱਛਾ ਕਰੇਗਾ ਮਨ ਉਸੀ ਪਾਸੇ ਲੀਨ ਰਹੇਗਾ। ਤੇ ਉਹ ਜਿਹੜਾ ਲੀਨ ਰਹਿੰਦਾ ਉਸ ਲੀਨ ਮਨ ਨੂੰ ਗੁਰੂ ਪਾਤਸ਼ਾਹ ਕਹਿੰਦੇ ਨੇ ਤੂੰ ਲੀਨ, ਤੇਰਾ ਮਨ ਵਿਖਿਆ ਕਾਮ ਕ੍ਰੋਧ ਲੋਭ ਹੰਕਾਰ ਦੇ ਕਾਰਨ ਰਹਿੰਦਾ, ਇਹਨਾਂ ਵਿੱਚ ਲੀਨ ਰਹਿਣ ਦੇ ਕਾਰਨ ਤੇਰਾ ਮਨ ਸੱਚ ਪਾਸੇ ਜੁੜ ਨਹੀਂ ਪਾਉਂਦਾ। ਤਾਂ ਮੈਂ ਪੜ੍ਹਦਿਆਂ ਪੜ੍ਹਦਿਆਂ ਮੈਨੂੰ ਅੱਜ ਤੋਂ ਬੜੇ ਸਾਲ ਪਹਿਲਾਂ ਅਸੀਂ ਇਹ ਸ਼ਬਦ ਪੜ੍ਹਿਆ ਸੀ, ਜੈ ਸਿਰ ਰਚ ਰਚ ਬਾਂਧਤ ਪਾਗ, ਸੋ ਸਿਰ ਚੁੰਚ ਸਵਾਰੈ ਕਾਗ। ਇਸ ਤਨ ਧਨ ਕੋ ਕਿਆ ਗਰਬਈਆ, ਰਾਮ ਨਾਮ ਕਾਏ ਨਾ ਦ੍ਰਿੜਈਆ। ਕਹਿਤ ਕਬੀਰ ਸੁਨੋ ਮਨ ਮੇਰੇ, ਇਹੀ ਹਵਾਲ ਹੋਏਂਗੇ ਤੇਰੇ। ਸੀਨ ਕੀ ਬਣਦਾ? ਸੀਨ ਇਹ ਬਣਦਾ, ਜਿਸ ਸਿਰ ਤੇ ਸੋਹਣੇ ਸੋਹਣੇ ਸ਼ੀਸ਼ੇ ਅੱਗੇ ਖੜਾ ਹੋ ਕੇ ਪੱਗ ਬੰਨ੍ਹਦਾ ਹੈ, ਮੈਂ ਇਹਦੇ ਲਫ਼ਜ਼ੀ ਅਰਥ ਕਰ ਰਿਹਾ ਪਹਿਲਾਂ ਜਿਹੜੇ ਅਸੀਂ ਕਰਦੇ ਸਾਂ, ਪਰ ਇਹ ਰਚ ਪੜਿਆ ਜੈ ਵਿਖਿਅਨ ਸੋ ਕਾਹੇ ਰਚਿਓ, ਤਾਂ ਇਹਦੇ ਅਰਥ ਬਦਲ ਗਏ। ਇਹਦੇ ਅਰਥ ਪੱਗ ਬੰਨ੍ਹ ਕੇ ਇਸ ਵਾਲੇ ਸਰੀਰ ਦੀ ਸਿਰ ਦੀ ਗੱਲ ਹੀ ਨਹੀਂ ਚੱਲ ਰਹੀ। ਪਹਿਲਾਂ ਅਸੀਂ ਉਹ ਵਾਲੇ ਅਰਥ ਕਰਕੇ ਦੇਖਦੇ ਹਾਂ। ਜਿਸ ਜੈ ਸਿਰ ਰਚ ਰਚ ਬਾਂਧਤ ਪਾਗ, ਜਿਸ ਸਿਰ 'ਤੇ ਪੱਗ ਬਾਂਧ ਰਿਹਾ, ਇਹਦਾ ਮਤਲਬ ਜਿਹੜੇ ਲੋਕੀ ਪੱਗ ਨਹੀਂ ਬੰਨ੍ਹਦੇ ਸ਼ਬਦ ਉਹਨਾਂ ਵਾਸਤੇ ਨਹੀਂ ਆ। ਤੇ ਨੌਜਵਾਨ ਅੱਜ ਦੇ ਵੈਸੇ ਹੀ ਨਹੀਂ ਪੱਗ ਬੰਨ੍ਹਣਾ ਚਾਹੁੰਦੇ, ਉਹ ਤੇ ਕਹਿਣਗੇ ਦੇਖੋ ਲਿਖਿਆ। ਇਹ ਅਰਥ ਕਰਾਂਗੇ ਕਿ ਜਿਸ ਸਿਰ ਪੇ ਰਚ ਰਚ ਕੇ ਪੱਗਾਂ ਬੰਨ੍ਹਤਾ ਹੈ ਸੋ ਸਿਰ ਚੁੰਝ ਸਵਾਰੇ ਕਾਗ, ਇੱਕ ਦਿਨ ਇਸ ਸਿਰ ਕੋ ਕੌਏ ਖਾ ਜਾਏਂਗੇ। ਹੁਣ ਅੱਜ ਘਰ ਬੰਦਾ ਮਰਿਆ, ਰਿਸ਼ਤੇਦਾਰ ਵੱਖਰੇ ਆਏ ਹੋਏ ਨੇ, 75 ਸ਼ਾਲਾਂ ਉਹਦੇ ਉੱਤੇ ਪਾਈਆਂ ਹੋਈਆਂ, ਏਅਰ ਕੰਡੀਸ਼ਨ ਕਾਰ ਵਿੱਚ ਉਹਨੂੰ ਨਿਗਮਬੋਧ ਘਾਟ ਲੈ ਗਏ ਨੇ, ਰਸਤੇ 'ਤੇ ਕਾਂ ਕੋਈ ਆਇਆ ਹੀ ਨਹੀਂ। ਨੌਜਵਾਨ ਕਹੇਗਾ ਮੈਨੂੰ ਤਾਂ ਕਿਸੇ ਕਾਂ ਨੇ ਨਹੀਂ ਫੜਨਾ, ਸਿਰ ਮੈਂ ਪੱਗ ਕਿਉਂ ਬੰਨ੍ਹਾਂ? ਸਾਰਾ ਸ਼ਬਦ ਗਹਿਰਾਈ 'ਚ ਗਿਆ ਤੇ ਰਚ ਮੈਂ ਨਾ ਹੁੰਦਾ ਲੀਨ, ਤੇ ਪਤਾ ਲੱਗਾ ਜੈ ਸਿਰ ਰਚ ਰਚ ਬਾਂਧਤ ਪਾਗ। ਪਾਗ ਦਾ ਮਤਲਬ ਪਗੜੀ ਨਹੀਂ ਹੈ। ਕਿਸੇ ਦਿਨ ਅਸੀਂ ਇਹ ਸ਼ਬਦ ਪੜਾਂਗੇ, ਖੂਬ ਤੇਰੀ ਪਗਰੀ। ਪਗੜੀ ਦਾ ਮਤਲਬ ਇਹ ਦਸਤਾਰ ਦੀ ਗੱਲ ਨਹੀਂ ਹੈ। ਖੂਬ ਤੇਰੀ ਪਗਰੀ, ਤੇਰਾ ਮਾਰਗ, ਤੇਰਾ ਪਗਰੀ, ਤੇਰੀ ਡਗਰੀ, ਤੇਰਾ ਰਸਤਾ ਗ੍ਰੇਟ ਹੈ। ਖੂਬ, ਵਾਹ ਬਈ ਵਾਹ, ਰੱਬ ਜੀ ਆਪਕਾ ਰਸਤਾ ਖੂਬ ਤੇਰੀ ਪਗਰੀ, ਇਹ ਪਗਡੰਡੀ, ਇਹ ਤੇਰਾ ਰਾਸਤਾ। ਹੁਣ ਕਹਿੰਦੇ ਨੇ ਜੈ ਸਿਰ ਰਚ ਰਚ ਬਾਂਧਤ ਪਾਗ। ਸਿਰ ਲਖਾਇਕ ਹੈ ਬਾਣੀ ਦੇ ਵਿੱਚ, ਸਿਰ, ਮਾਥਾ, ਕੇਸ, ਇਹ ਲਖਾਇਕ ਨੇ ਸਾਡੀ ਮੱਤ ਦੇ।
ਜੈ ਸਿਰ ਰਚ ਰਚ ਬਾਂਧਤ ਪਾਗ, ਜਿਸ ਆਪਣੀ ਅਕਲ ਚਤਰਾਈ ਦੇ ਨਾਲ ਗੁਰੂ ਦੀ ਮੱਤ ਤੋਂ ਵਿਹੂਣੀ ਐ ਮੁੰਦਤ ਜੋਬਨ ਬਾਲੀਏ, ਆਪਣੀ ਜਵਾਨੀ ਦੇ ਮਾਣ ਵਾਲੀਏ, ਰਚ ਲੀਨ ਹੋ ਹੋ ਕੇ ਰਚ ਰਚ ਬਾਂਧਤ ਪਾਗ, ਜਿਹੜੀ ਪੱਗ ਰੱਖਦੀ ਹੈ ਨਾ, ਟੁਰਦੀ ਹੈ ਨਾ ਤੂੰ, ਸੋ ਸਿਰ ਚੁੰਚ ਸਵਾਰੈ ਕਾਗ। ਗੁਰਬਾਣੀ ਵਿੱਚ ਕਾਗ ਕਹਿੰਦੇ ਨੇ ਚੁੰਝਾਂ ਮਾਰਨ ਵਾਲੇ ਕਾਗ ਨੂੰ ਵਿਕਾਰ ਕਹਿੰਦੇ ਨੇ। ਵਿਕਾਰਾਂ ਨੂੰ, ਕਾਮ ਕ੍ਰੋਧ ਲੋਭ ਹੰਕਾਰ ਜਿਹੜੇ ਚੁੰਝਾਂ ਸਾਨੂੰ ਮਾਰਦੇ ਨੇ ਨਾ, ਇਹਨਾਂ ਨੂੰ ਵਿਕਾਰ ਕਹਿੰਦੇ ਨੇ। ਕਿਸੇ ਦਿਨ ਇਹ ਵਾਲਾ ਸ਼ਲੋਕ ਵੀ ਪੜਾਂਗੇ, ਉਡੋ ਨਾ ਕਾਗਾ ਕਾਰੇ, ਉਹ ਤੁਸੀਂ ਉੜ ਜਾਓ, ਹੈ ਨਾ। ਇਹ ਦੋਏ ਨੈਣਾ ਮਤ ਛੋਇਓ ਮੋਇ ਫਿਰ ਦੇਖਣ ਕੀ ਆਸ। ਉਹ ਫੋਟੋ ਬਣਾਈ ਹੋਈ ਹੈ ਬੜੀ ਵੱਡੀ, ਉਹ ਬੈਠੇ ਹੋਏ ਨੇ ਇਸ ਤਰ੍ਹਾਂ ਔਰ ਉਹ ਕਹਿ ਰਹੇ ਨੇ ਕਾਂ ਨੂੰ ਇਹ ਦੋ ਅੱਖਾਂ ਨਾ ਛੋਈ। ਦਰਅਸਲ ਉਹ ਪ੍ਰਤੀਕ ਹੈ, ਐਕਚੁਅਲ ਸ਼ਬਦ ਕਾਂ ਕਹਿੰਦੇ ਪਏ ਨੇ ਵਿਕਾਰਾਂ ਨੂੰ, ਅੱਖਾਂ ਕਹਿੰਦੇ ਪਏ ਨੇ ਗਿਆਨਵਾਨ ਅੱਖਾਂ ਦੇ ਆ ਜਿਹੜਾ ਸਾਡੇ ਵਿਕਾਰਾਂ ਨੂੰ ਆ ਕੇ ਚੋਭੇ ਮਾਰਦੇ ਨੇ, ਸਾਨੂੰ ਤੰਗ ਕਰਦੇ ਨੇ, ਉਹ ਕਾਵਾਂ ਦੀ ਗੱਲ ਚੱਲ ਰਹੀ ਹੈ, ਉਹਦੀ ਡਿਟੇਲ ਵਿੱਚ ਵੀ ਕਿਸੇ ਦਿਨ ਜਾਵਾਂਗੇ। ਇਹ ਤੇ ਕਹਿੰਦੇ ਜੈ ਸਿਰ ਰਚ ਰਚ ਬਾਂਧਤ ਪਾਗ, ਜਿਹੜਾ ਤੂੰ ਆਪਣੀ ਚਤਰਾਈ ਵਾਲੀ ਗੁਰੂ ਦੀ ਮੱਤ ਤੋਂ ਬਿਨਾਂ ਵਾਲੇ ਜੀਵਨ ਦੇ ਕਦਮ ਪੁੱਟੀ ਜਾਂਦਾ ਹੈ ਨਾ, ਇਹ ਜੋਬਨ ਬਾਲੀ ਹੈ, ਮੁੰਦ ਜੋਬਨੀ ਹੈ, ਆਪਣੇ ਜੀਵਨ ਵਿੱਚ ਜਿਸ ਤਰ੍ਹਾਂ ਟੁਰੀ ਜਾਂਦੀ ਹੈ ਨਾ, ਇੱਕ ਕਦਮ ਰੱਖ ਰੱਖ ਕੇ ਆਪਣੇ ਆਪ ਨੂੰ ਬੜਾ ਸਿਆਣਾ ਸਮਝ ਰਹੀ ਹੈ ਨਾ। ਸੋ ਸਿਰ ਚੁੰਚ ਸਵਾਰੈ ਕਾਗ, ਇਹਨੂੰ ਮਨ ਤਨ ਭੰਗ ਰੋਜ਼ ਰੋਜ਼ ਕਾਮ ਕ੍ਰੋਧ ਲੋਭ ਹੰਕਾਰ ਤੰਗ ਕਰਨਗੇ। ਬੀ ਕੇਅਰਫੁਲ, ਜਵਾਨੀ ਤੇ ਤੈਨੂੰ ਆ ਗਈ ਹੈ। ਇਸ ਤਨ ਧਨ ਕੋ ਕਿਆ ਗਰਬਈਆ। ਲੋਕੀ ਬਾਹਰੋਂ ਬਾਹਰੋਂ ਕੱਪੜੇ ਪਾ ਕੇ, ਫੈਸ਼ਨ ਕਰਕੇ, ਸਾਰੀ ਕਾਸਮੈਟਿਕਸ ਲਾ ਕੇ ਆਪਣੇ ਤਨ ਧਨ, ਕਾਰ, ਪੈਸਾ, ਜਾਇਦਾਦ, ਡਰੈਸਿਸ, ਯੂਨੀਫਾਰਮ, ਸਲੀਵਲੈਸ, ਸਾਰੀਆਂ ਚੀਜ਼ਾਂ ਦੇ ਨਾਲ ਆਪਣੇ ਤਨ ਧਨ ਗਰਬਈਆ ਤਾਂ ਦਿਖਾਉਂਦੇ ਨੇ। ਰਾਮ ਨਾਮ ਕਾਇ ਨਾ ਦ੍ਰਿੜਈਆ, ਕਹਿਤ ਕਬੀਰ ਸੁਨੋ ਮਨ ਮੇਰੇ। ਓਏ ਮੇਰੇ ਮਨ ਤੂੰ ਸੁਣ ਲੈ, ਇਹੀ ਹਵਾਲ ਹੋਏਗੇ ਤੇਰੇ। ਇਹ ਜਿਹੜੇ ਕਾਂ ਜਿਹੜੇ ਨੇ ਨਾ, ਇਹ ਤੇਰੇ ਹਵਾਲੇ ਹੋ ਜਾਣਗੇ, ਤੈਨੂੰ ਜੀਣ ਨਹੀਂ ਦੇਣਗੇ, ਤੇਰਾ ਇਹ ਹਾਲ ਹੋ ਜਾਣਾ ਹੀ, ਦੇਖ ਲੈ। ਰਚ ਰਚ ਦਾ ਮਾਇਨਾ ਨਿਕਲਿਆ ਜਿਸ ਪਾਸੇ ਮਨ ਹਮੇਸ਼ਾ ਲੀਨ ਰਹਿੰਦਾ ਹੈ। ਪਤੀ ਜਦੋਂ ਵੀ ਪਤਨੀ ਨਾਲ ਗੱਲ ਕਰੇ ਔਰ ਪਤਨੀ ਨਾ ਤੇ ਬ੍ਰੈਕਫਾਸਟ ਠੀਕ ਤਰ੍ਹਾਂ ਬਣਾ ਕੇ ਦੇਵੇ, ਨਾ ਚਾਹ ਢੰਗ ਨਾਲ ਪੁੱਛੇ, ਘਰ ਆਵੇ ਤੇ ਢੰਗ ਨਾਲ ਮੂੰਹ ਨਾ ਉਹਨਾਂ ਪਾਸੇ ਕਰੇ। 8 ਦਿਨ ਬੀਤ ਗਏ, 10 ਦਿਨ ਬੀਤ ਗਏ, 15 ਬੀਤ ਗਏ, ਮਹੀਨੇ ਬਾਅਦ ਪਤਾ ਲੱਗਾ ਜੁਐਲਰੀ ਮੰਗਦੀ ਸੀ। ਮਨ ਰਚਿਆ ਕਿੱਧਰ ਹੋਇਆ? ਜੁਐਲਰੀ ਵੱਲ। ਉਹ ਕਹਿੰਦਾ ਤੈਨੂੰ ਲੈ ਕੇ ਤਾਂ ਦਿੱਤੀ, ਕਹਿੰਦੀ ਉਹ ਪੁਰਾਣੀ ਹੋ ਗਈ, ਅੱਜ ਕੱਲ੍ਹ ਸੋਨੇ ਦਾ ਕੰਮ ਨਹੀਂ, ਅੱਜ ਕੱਲ੍ਹ ਡਾਇਮੰਡ ਚੱਲਦਾ। ਹੁਣ ਮਨ ਜੁਐਲਰੀ ਸੋਨੇ ਤੋਂ ਰਚ ਰਚ ਕਿੱਧਰ ਹੋ ਗਿਆ? ਰਚ ਗਿਆ ਹੁਣ ਡਾਇਮੰਡ ਵੱਲ। ਮੈਨੂੰ ਖਿਮਾ ਕਰਨਾ, ਕੋਈ ਐਗਜ਼ਾਮਪਲ ਕਿਸੇ ਪਾਸੇ ਢੁਕਦਾ ਕੋਈ ਐਗਜ਼ਾਮਪਲ, ਪਰ ਹੈ ਦੁਪਾਸੀ। ਮਰਦ ਵੀ ਆਪਣੇ ਤੇ ਢੁਕਾ ਲੈਣ ਕਿ ਮਰਦਾਂ ਨੇ ਕੀ ਕਰਨਾ ਹੈ। ਮਰਦਾਂ ਦਾ ਮਨ ਜ਼ਿਆਦਾਤਰ ਰਚਿਆ ਰਹਿੰਦਾ ਸ਼ਰਾਬ, ਐਕਸਟਰਾ ਮੈਰਿਟਲ ਰਿਲੇਸ਼ਨਸ਼ਿਪ, ਬਾਹਰ ਰਹਿਣਾ ਹੈ, ਘਰ ਨਹੀਂ ਜਾਣਾ। ਘਰ ਜਾਣਾ ਤੇ ਗੁੱਸੇ ਨਾਲ ਜਾਣਾ ਹੈ। ਵਹੁਟੀ, ਮਾਂ ਪਿਓ, ਬੱਚੇ ਚੰਗੇ ਨਹੀਂ ਲੱਗਦੇ। ਮਰਦਾਂ ਦਾ ਮਨ ਕਿਧਰੇ ਹੋਰ ਰਚਿਆ ਹੁੰਦਾ। ਇਹ ਰਚ ਨੂੰ ਜਦੋਂ ਸਮਝ ਆਇਆ, ਹੁਣ ਬਿਖਿਅਨ ਵੀ ਸਮਝ ਆ ਗਿਆ, ਹੁਣ ਰਚ ਵੀ ਸਮਝ ਆ ਗਿਆ, ਤਾਂ ਹੁਣ ਗੁਰੂ ਪਾਤਸ਼ਾਹ ਕਹਿੰਦੇ ਨੇ, ਬਿਖਿਅਨ ਸਿਉ ਕਾਹੇ ਰਚਿਓ, ਨਿਮਖ ਨਾ ਹੋਏ ਉਦਾਸ। ਹੋਏ ਦੇ ਹਾਹੇ ਨੂੰ ਸਿਹਾਰੀ ਹੈ ਔਰ ਉੱਥੇ ਸਾਨੂੰ ਗ੍ਰਾਮਰ ਅਨੁਸਾਰ ਬਿੰਦੀ ਲਾ ਕੇ ਉਚਾਰਨ ਕਰਨਾ ਹੈ। ਹੋਏ, ਨਿਮਖ ਨਾ ਹੋਏ ਉਦਾਸ। ਉਦਾਸ, ਗੁਰੂ ਪਾਤਸ਼ਾਹ ਕਹਿੰਦੇ ਨੇ ਉਦਾਸ ਦਾ ਮਾਇਨਾ ਹੁੰਦਾ ਹੈ ਉਪਰਾਮਤਾ। ਉਦਾਸ ਡਸ not ਮੀਨ ਛੋੜ ਕੇ ਸਭ ਕੁਝ ਬਿਲਕੁਲ ਉਦਾਸ ਹੋ ਕੇ ਘਰ ਹਮੇਸ਼ਾ ਉਦਾਸ ਬੈਠੇ ਰਹਿਣਾ। ਇਹ ਉਦਾਸ ਦਾ ਮਾਇਨਾ ਭਾਰਤ ਦੀ ਸੰਸਕ੍ਰਿਤੀ ਦੇ ਵਿੱਚ ਪਤਾ ਨਹੀਂ ਕਿੱਥੋਂ ਬਣਾ ਲਿਆ ਗਿਆ। जो इंसान धर्मी है वो उदास होगा, वो हंसेगा बिल्कुल नहीं, उसके दांत तो नजर आने ही नहीं चाहिए, वो ਖਿੜੇਗਾ ਬਿਲਕੁਲ ਨਹੀਂ। ਔਰ ਗੁਰੂ ਪਾਤਸ਼ਾਹ ਕਹਿੰਦੇ ਨਾਨਕ ਭਗਤਾ ਸਦਾ ਵਿਗਾਸ, ਹਮੇਸ਼ਾ ਖੇੜੇ 'ਚ ਰਹਿੰਦੇ ਨੇ, ਹਮੇਸ਼ਾ ਉਹਨਾਂ ਦੇ ਘਰ ਨਿਤ ਵਡਿਆਈਆਂ ਵਧਾਈਆਂ ਨੇ। ਹੈਂ, ਹੁਣ ਜਿਹੜਾ ਮਨੁੱਖ ਖਿੜਿਆ ਨਹੀਂ ਹੈ ਉਹਨੂੰ ਦੁਨੀਆ ਧਾਰਮਿਕ ਸਮਝ ਲੈਂਦੀ ਹੈ, ਉਹ ਉਦਾਸੀਨ ਬਣਿਆ ਫਿਰਦਾ, ਉਹਦੇ ਚਿਹਰੇ ਤੇ 31 ਤਰੀਕ ਛਾਈ ਰਹਿੰਦੀ ਹੈ ਬੋਝੇ ਖਾਲੀ ਵਾਲੀ। ਪਰ ਜਿਹੜਾ ਮਨੁੱਖ ਖਿੜਿਆ ਹੋਇਆ, ਸ਼ਹਿਨਸ਼ਾਹ ਪਾਤਸ਼ਾਹ ਪਾਤਸ਼ਾਹ, ਉਹ ਨਿਰਧਨ ਹੈ ਜਿਹਨੇ ਸੱਚ ਨੂੰ ਪ੍ਰਾਪਤ ਨਹੀਂ ਕੀਤਾ, ਉਹ ਸਰਧਨ ਹੈ ਜਿਸਨੇ ਸੱਚ ਨੂੰ ਪ੍ਰਾਪਤ ਕੀਤਾ ਹੈ। ਗੁਰੂ ਪਾਤਸ਼ਾਹ ਸਾਨੂੰ ਨਿਰਧਨ ਦੀ ਸਰਧਨ ਦੀ ਗੱਲਾਂ ਸਾਰੀਆਂ ਕਰਕੇ, ਨਿਰਧਨ ਸਰਧਨ ਕੇ ਜਾਏ, ਆਗੇ ਬੈਠਾ ਪੀਠ ਫਿਰਾਏ। ਗਰੀਬ ਅਮੀਰ ਦੇ ਘਰ ਜਾਂਦਾ ਹੈ, ਅੱਗੇ ਪਿੱਠ ਕਰਕੇ ਬਹਿ ਜਾਂਦਾ ਹੈ ਆਕੜ ਨਾਲ। ਜੋ ਸਰਧਨ ਨਿਰਧਨ ਕੇ ਜਾਏ, ਲਿਆ ਹੱਥ ਦਿਆ ਬਿਠਾਏ, ਬੜੇ ਸਤਿਕਾਰ ਨਾਲ ਉਹਨੂੰ ਬਿਠਾਉਂਦਾ ਹੈ। ਗਰੀਬ ਦੇ ਘਰ ਜਦੋਂ ਅਮੀਰ ਜਾਂਦਾ, ਉਹਨੂੰ ਸਤਿਕਾਰ ਨਾਲ ਬਿਠਾਉਂਦਾ ਹੈ। ਗੁਰੂ ਪਾਤਸ਼ਾਹ ਨਿਰਧਨ ਸਰਧਨ, ਨਿਰਧਨ ਸਰਧਨ ਦੇ ਸਿੰਪਟਮਸ ਦੀਆਂ ਗੱਲਾਂ ਕਰਕੇ ਕਹਿੰਦੇ ਨੇ, ਅੱਗੇ ਕਹਿੰਦੇ ਨੇ ਨਿਰਧਨ ਸਰਧਨ ਦੋਨੋਂ ਭਾਈ, ਦੋਨੋਂ ਰੱਬ ਦੇ ਬੰਦੇ ਨੇ, ਦੋਨੋਂ ਭਾਈ ਨੇ ਮੇਰੀ ਨਜ਼ਰ ਵਿੱਚ। ਪਰ ਹੁਣ ਆਪਣੇ ਵੱਲੋਂ ਗੁਰਮਤ ਦੀ ਉਸ ਸ਼ਬਦ ਦੇ ਵਿੱਚ, ਸਲੋਟ ਵਿੱਚ ਨਿਰਧਨ ਦੀ ਡੈਫੀਨੇਸ਼ਨ ਦਿੰਦੇ ਨੇ। ਕਹੋ ਕਬੀਰ ਨਿਰਧਨ ਹੈ ਸੋਈ, ਜਾਂ ਕੈ ਹਿਰਦੈ ਨਾਮ ਨਾ ਹੋਈ। ਜਿਸ ਕੋ ਸੱਚ ਸਮਝ ਨਹੀਂ ਆਇਆ ਉਹ ਨਿਰਧਨ ਹੈ। ਗੁਰਬਾਣੀ ਦੀ ਡੈਫੀਨੇਸ਼ਨ ਗੁਰਬਾਣੀ ਤੋਂ ਲੈਣੀ ਹੈ ਨਾ, ਭੁਪਿੰਦਰ ਸਿੰਘ ਤੋਂ ਲੈਣੀ ਨਹੀਂ ਹੈ। I am not scholar. ਦੁਨੀਆ ਜਿਹੜਾ ਮਨੁੱਖ ਉਦਾਸ ਹੋ ਜਾਏ, ਜਿਹਦੇ ਚਿਹਰੇ ਤੇ ਉਦਾਸੀਨਤਾ ਛਾਈ ਰਹੇ, ਦੁਨੀਆ ਉਹਨੂੰ ਧਰਮੀ ਸਮਝਦੀ ਹੈ। ਹੁਣ ਗੁਰੂ ਪਾਤਸ਼ਾਹ ਸਾਨੂੰ ਉਦਾਸ ਦੀ ਡੈਫੀਨੇਸ਼ਨ ਸਮਝਾਉਂਦੇ ਨੇ। ਜਿਹੜਾ ਬੰਦਾ ਕਿਨਾਰੇ ਤੇ ਬੈਠ ਗਿਆ, ਉਦਾਸੀਨ ਹੋ ਕੇ ਕੋਨੇ ਤੇ ਬੈਠਾ ਹੋਇਆ, ਉਹਨੂੰ ਉਦਾਸ ਨਹੀਂ ਕਹਿੰਦੇ ਨੇ। ਨਿਮਖ ਨਾ ਹੋਏ ਉਦਾਸ ਦੇ ਵਿੱਚ ਗੁਰੂ ਪਾਤਸ਼ਾਹ ਸਮਝਾਉਣਾ ਚਾਹੁੰਦੇ ਨੇ ਕਿ ਤੂੰ ਆਪਣੇ ਮਨ ਦੀ ਅਵਸਥਾ ਦੇਖ, ਤੇਰੀ ਕਿਸ ਪਾਸੇ ਲੱਗੀ ਹੋਈ ਹੈ। ਹੁੰਦਾ ਨਹੀਂ ਹੈ ਤੂੰ ਉਦਾਸ। ਨਿਮਖ, ਨਿੰਮ ਅੱਖ, ਅੱਖ ਜਦੋਂ ਨਿੰਮ ਹੋਏ ਨਾ, ਕਹਿੰਦੇ ਪਾਣੀ ਨਿੰਮ ਨਿੰਮ ਆ ਰਿਹਾ, ਘੱਟ ਘੱਟ ਆ ਰਿਹਾ। ਜਦੋਂ ਅੱਖ ਬੰਦ ਹੋਈ ਨਾ, ਇਹ ਜਿਤਨਾ ਟਾਈਮ ਇਹਨਾਂ ਨੂੰ ਨਿਮ ਅੱਖ, ਨਿਮਕ ਕਹਿੰਦੇ ਨੇ। ਨਿਮਕ ਜਿਤਨੇ ਪਲ ਲਈ ਵੀ ਤੂੰ ਫ੍ਰੈਕਸ਼ਨ ਆਫ ਸੈਕਿੰਡ ਵਾਸਤੇ ਵੀ ਤੇਰਾ ਮਨ ਉਦਾਸ ਨਹੀਂ ਹੁੰਦਾ। ਹੁਣ ਉਸ ਉਦਾਸ ਨੂੰ ਸਮਝਣ ਵਾਸਤੇ ਸਾਨੂੰ ਇੱਕ ਸ਼ਬਦ ਸਮਝਣਾ ਪਏਗਾ। ਉਦੋ ਸਾਹ ਹੈ, ਇਹਦਾ ਉਚਾਰਨ ਕਰਾਂਗੇ ਉਦੋ ਸ਼ਾਹ ਹੈ, ਮਤਲਬ ਉਤਸ਼ਾਹ ਵਾਲਾ। ਉਦੋ ਸਾਹ ਹੈ ਕਿਆ ਨਿਸ਼ਾਨੀ? ਉਤਸ਼ਾਹ ਭਰੇ ਇਨਸਾਨ ਦੀ ਦੁਨਿਆਵੀ ਤੌਰ ਤੇ ਨਿਸ਼ਾਨੀਆਂ ਕੀ ਨੇ? ਉਦੋ ਸਾਹ ਹੈ ਕਿਆ ਨਿਸ਼ਾਨੀ, ਤੋਟ ਨਾ ਆਵੇ ਅੰਨੀ। ਜਿਹੜਾ ਮਨੁੱਖ ਤੁਸੀਂ ਆਪਣੇ ਘਰਾਂ 'ਚ ਦੇਖਣਾ, ਇਹ ਸਾਡੇ ਸਰਦਾਰ ਜੀ, ਇਹ ਸਾਡੇ ਸ਼ਾਹ ਜੀ, हमारे पति साहब, हमारा बेटा, सुबह सुबह जल्दी जल्दी उठ के एकदम से तैयार हो जाते हैं, 8 बजे काम पे भी पहुंच जाते हैं। यहाँ लोग 9-9 10-10 बजे तक सोते रहते हैं, वो 8 बजे एकदम ਉਤਸ਼ਾਹ। ਉਤਸ਼ਾਹ ਕਾਹਦਾ ਹੈ? ਮਾਇਆ ਕਮਾਉਣ ਦਾ। ਐਵੇਂ ਉੱਥੋਂ ਜਿੱਥੇ ਧਾਰਮਿਕ ਗੱਲ ਹੋ ਰਹੀ ਹੋਏਗੀ ਉੱਥੋਂ ਛੇਤੀ ਛੇਤੀ ਨਿਕਲ ਜਾਣਗੇ, ਪਰ ਉੱਥੇ ਜੇ ਦੁਕਾਨ, ਆਫਿਸ, ਫੈਕਟਰੀ ਚਲਾਣੀ ਹੈ, ਓਵਰ ਟਾਈਮ ਲੈਣਾ ਹੈ, ਤੇ ਭਾਵੇਂ 8 ਦੇ ਰਾਤ ਦੇ 11 ਵੱਜ ਜਾਣ। ਕਿਉਂ? ਕਿਉਂਕਿ ਹਰ ਸਿਮਰਨ ਕੀ ਵੇਲਾ ਬੱਜਰ ਸਿਰ ਪਰ ਹੈ, ਮਨ ਉਸ ਵੇਲੇ ਉਦਾਸ ਹੋ ਜਾਂਦਾ ਹੈ, ਸੱਚ ਲੈਣਾ ਨਹੀਂ ਚਾਹੁੰਦਾ ਮਨ, ਉੱਥੇ ਮਾਇਆ ਆ ਰਹੀ ਹੈ, ਕੁਝ ਸਿੱਕੇ ਨਜ਼ਰ ਆ ਰਹੇ ਹੈ। ਮਨੁੱਖ ਦਿਨੋਂ ਦਿਨ 4 ਦੇ ਬਦਲੇ 8 ਦੇ ਬਦਲੇ 15 ਘੰਟੇ ਕਮਾਉਣਾ ਚਾਹੀਦਾ, ਚੰਗੀ ਗੱਲ ਹੈ, ਸਮਝਦਾ ਬਹੁਤ ਅੱਛੀ ਗੱਲ ਹੈ, ਘਰ ਵਾਲੇ ਵੀ ਸਮਝਦੇ ਨੇ, ਦੇਖਿਆ ਨਾ ਸਾਡੇ ਸਰਦਾਰ ਜੀ ਔਰ ਬੱਚੇ ਕਿਤਨਾ ਕੰਮ ਕਰਦੇ ਨੇ, ਬੱਚੇ ਕੰਮ ਲੱਗੇ ਹੋਏ ਹੈ, ਸਰਦਾਰ ਜੀ ਕੰਮ ਲੱਗੇ ਹੋਏ ਹੈ। ਅੱਜ ਦੀ ਸਾਇੰਸ ਖੋਜ ਕਰਦੀ ਪਈ ਹੈ, ਜਾਪਾਨੀ ਔਰ ਅਮਰੀਕਨ ਕਹਿੰਦੇ ਪਏ ਨੇ ਦੁਨੀਆ ਵਿੱਚ ਮੈਂਟਲ ਕੇਸ, ਸੁਸਾਈਡ ਦੇ ਕੇਸ ਔਰ ਡਿਪਰੈਸ਼ਨ ਦੇ ਕੇਸ ਕਿਉਂ ਵੱਧ ਰਹੇ ਨੇ? ਕਿਉਂਕਿ ਇਨਸਾਨ ਆਪਣੇ ਸਰੀਰ ਦੇ ਨਾਲ ਇਸ ਨੂੰ 3 ਤੋਂ ਮੈਕਸੀਮਮ 5 ਘੰਟੇ ਕੰਮ ਕਰਨਾ ਚਾਹੀਦਾ ਸੀ, ਪਰ ਇਹ 15-15 18-18 ਕੰਮਾਂ ਦੇ ਘੰਟਿਆਂ 'ਚ ਖਚਤ ਰਹਿੰਦਾ ਹੈ। 18 ਘੰਟੇ ਬਾਅਦ ਵੀ ਘਰ ਆਉਂਦਾ ਹੈ ਤੇ ਇੱਕ ਸੈੱਲ ਫੋਨ ਇੱਧਰ ਲੱਗਾ ਹੁੰਦਾ, ਇੱਕ ਇੱਧਰ ਲੱਗਾ ਹੁੰਦਾ, ਘਰ ਵਾਲਾ ਫੋਨ ਵਹੁਟੀ ਲੈ ਕੇ ਕੋਲ ਖੜੀ ਹੁੰਦੀ ਹੈ, ਤੁਹਾਡਾ ਫੋਨ ਆਇਆ ਜੀ। ਆਲਵੇਜ਼ 24 ਆਵਰਸ ਕਮਾਓ, ਇਹ ਮਨ ਉਦਾਸ ਹੋਇਆ ਨਹੀਂ। ਇਹ ਉਤਸ਼ਾਹ ਜਿਹੜਾ ਹੈ ਨਾ, ਬੜਾ ਹਰ ਵੇਲੇ ਕਮਾਉਣ ਦਾ ਉਤਸ਼ਾਹ, ਉਹਨੂੰ ਗੁਰੂ ਪਾਤਸ਼ਾਹ ਕਰ ਰਹੇ ਨੇ ਉਦੇ ਸਾਹੋ ਕਿਆ ਨਿਸ਼ਾਨੀ, ਕੀ ਨਿਸ਼ਾਨੀ ਹੈ? ਤੋਟ ਨਾ ਆਵੇ ਅੰਨੀ। ਜਿੰਨਾ ਉਤਸ਼ਾਹ ਕਰੇਗਾ ਤੋਟ ਨਹੀਂ ਆਏਗੀ, ਮਾਇਆ ਅੰਨੀ ਆਏਗੀ, ਢੇਰ ਸਾਰਾ ਪੈਸਾ ਆ ਜਾਏਗਾ, ਆ ਗਿਆ। But you know what happens? ਤੂੰ ਉਸ ਪਾਸੇ ਉਤਸ਼ਾਹ ਕੀਤਾ ਨਾ ਤੇ ਸੱਚ ਵਾਸਤੇ ਉਤਸ਼ਾਹ ਨਹੀਂ ਕੀਤਾ, ਸੱਚ ਵਾਸਤੇ ਉਤਸ਼ਾਹ ਨਹੀਂ ਕੀਤਾ ਤੇ ਪਤਾ ਕੀ ਹੋ ਗਿਆ ਤੈਨੂੰ? ਉਹ ਅੱਗੇ ਕਹਿੰਦੇ ਨੇ ਉਦੋਂ ਸੀ ਘਰੇ ਹੀ ਉੱਠੀ ਕੁੜੀ ਰੰਮੀ ਧੰਮੀ। ਗੁਰੂ ਪਾਤਸ਼ਾਹ ਕਹਿੰਦੇ ਨੇ ਜਿਹੜਾ ਉਤਸ਼ਾਹ ਕਰਕੇ ਉਹ ਢੇਰ ਸਾਰਾ ਕਮਾ ਕੇ ਲਿਆਇਆ ਨਾ, ਉਹਦਾ ਮਨ ਨਾ ਅੰਦਰੋਂ ਇਹ ਉਦਾਸ ਹੋ ਗਿਆ ਕਿ ਜੋ ਮੈਂ ਕਮਾ ਕੇ ਲਿਆਇਆ ਇਹਨੂੰ ਕੋਈ ਲੈ ਨਾ ਜਾਏ।
ਇਸ ਕਰਕੇ ਜੋ ਜਿਤਨਾ ਜ਼ਿਆਦਾ ਕਮਾ ਕੇ ਲਿਆਏਗਾ, ਉਤਨਾ ਉਹਦੀ ਆਤਮਾ ਕੰਗਾਲ ਹੁੰਦੀ ਜਾਏਗੀ, ਉਤਨਾ ਵੰਡ ਛਕਣਾ ਨਹੀਂ ਸਿੱਖੇਗਾ। ਤੇ ਉਹਨੂੰ ਕੁੜੀ ਰੰਮੀ ਧੰਮੀ ਦਾ ਮਤਲਬ ਹੁੰਦਾ ਉਹਦੇ ਜਿਹੜੇ ਇਹ ਇੰਦਰੇ ਗਿਆਨ ਇੰਦਰੇ ਨੇ ਨਾ, ਇਹ ਵੀ ਉਹਨੂੰ ਤੰਗ ਕਰਦੇ ਨੇ ਕਿ ਜੋ ਕਮਾਇਆ ਇਹਨੂੰ ਬਚਾ ਕੇ ਰੱਖਣਾ ਹੈ। ਇਸ ਕਰਕੇ ਉਹ ਇਨਸਾਨ ਕੰਜੂਸ ਹੋ ਜਾਂਦਾ ਹੈ। ਕੰਜੂਸ ਹੋ ਗਿਆ। ਤੂੰ ਕਮਾਈ ਜਾ ਰਿਹਾ ਹੈ, ਰੱਜ ਨਾ ਕੋਈ ਜੀਵਿਆ ਪਹੁੰਚ ਨਾ ਚੱਲਿਆ ਕੋਏ, ਗਿਆਨੀ ਜੀਵੇ ਸਦਾ ਸਦਾ ਸੁਰਤੀ ਹੀ ਪਤ ਹੋਏ। ਤੈਨੂੰ ਸਮਝ ਨਹੀਂ ਆਉਂਦੀ, ਤੇਰਾ ਮਨ ਇੱਕ ਮਿੰਟ ਲਈ ਵੀ ਇਸ ਪਾਸੋਂ ਉਦਾਸ ਨਹੀਂ ਹੁੰਦਾ। ਉਤਸ਼ਾਹ ਭਰੇ ਤੂੰ ਮਾਇਆ ਤਾਂ ਕਮਾਉਣ ਜਾਂਦਾ, ਪਰ ਇੱਕ ਮਿੰਟ ਉਸ ਪਾਸੋਂ ਉਦਾਸ ਹੋ ਤਾਂ ਤੈਨੂੰ ਸਮਝ ਪਏਗੀ, ਲੱਖ ਕਰੋਰੀ ਬੰਦ ਨਾ ਭਰੈ। ਤੈਨੂੰ ਸਮਝ ਨਹੀਂ ਆਉਂਦੀ ਕਿ ਤ੍ਰਿਸ਼ਨਾ ਵਿਰਲੇ ਕੀ ਬੁਝੀ ਰਹੇ। ਇਹ ਤ੍ਰਿਸ਼ਨਾ ਬੁਝ ਜਾਣਾ ਨਿਮਖ ਉਦਾਸ ਹੋਣ ਦੀ ਅਵਸਥਾ ਹੈ। ਵਿੱਚੇ ਗ੍ਰਹਿ ਗੁਰ ਬਚਨ ਉਦਾਸੀ ਹਉਮੈ ਮੋਜ ਲਾਇਆ। ਹੁਣ ਕਹਿੰਦੇ ਨੇ ਬਿਖਿਅਨ ਸਿਉ ਕਾਹੇ ਰਚਿਓ ਨਿਮਖ ਨਾ ਹੋਏ ਉਦਾਸ, ਕਹੋ ਨਾਨਕ ਭਜ ਹਰ ਮਨਾ ਪਰੈ ਨਾ ਜਮ ਕੀ ਫਾਸ। ਜਮ ਜਮ ਚੂਹਾ ਕਿਰਸ ਨਿਤ ਕੁਰਕਦਾ। ਇਹ ਜਮ ਚੂਹਾ ਸਾਨੂੰ ਜੀਂਦੇ ਜੀ ਰੋਜ਼ ਵਿਕਾਰ ਸਾਨੂੰ ਕੁਰਕ ਰਹੇ ਨੇ, ਸਾਡੀ ਇਸ ਜੀਵਨ ਦੀ ਆਤਮਾ ਦੀ ਇਸ ਰੱਸੀ ਨੂੰ ਨਿਤ ਨਿਤ ਕੱਟ ਰਹੇ ਨੇ। ਦਹਿ ਦਿਸ ਪਸਰਿਓ ਹੈ ਜਮ ਜੇਵਰਾ, ਚਾਰੋਂ ਪਾਸੇ ਜਮ ਦੀ ਜੇਵਰੀ ਪਸਰੀ ਹੋਈ ਹੈ, ਕਿਵੇਂ ਅਸੀਂ ਬਚ ਸਕਦੇ ਹਾਂ ਇਹਦੇ ਕੋਲੋਂ? ਗੁਰੂ ਪਾਤਸ਼ਾਹ ਨੇ ਕਹੋ ਨਾਨਕ ਭਜ ਹਰ ਮਨਾ, ਓਏ ਤੂੰ ਸੱਚ ਦਾ ਗਿਆਨ ਆਪਣੇ ਅੰਦਰ ਸੇਵਨ ਕਰ, ਭੱਜ ਭੱਜ ਹਰ ਮਨਾ ਡਸ ਨਾਟ ਮੀਨ ਰੱਬ ਦਾ ਰਟਨ ਕਰ, ਰੱਬੀ ਗੁਣਾਂ ਨੂੰ ਆਪਣੇ ਅੰਦਰ ਭੋਜਨ ਭੱਜ ਖਾ, ਸੇਵਨ ਕਰ, ਤਾਂ ਕਿ ਵਿਕਾਰਾਂ ਦੀ ਜੇਵਰੀ ਤੈਨੂੰ ਨਾ ਪਵੇ, ਪਰੇ ਨਾ ਜਮ ਕੀ ਫਾਸ। ਇੱਥੋਂ ਅਸੀਂ ਕੱਲ੍ਹ ਵਿਚਾਰ ਸਾਂਝ ਕਰਾਂਗੇ।